ਦੀਨ ਦਿਆਲ ਦਇਆ ਨਿਧ ਦੁਖ ਨ ਦੇਖਤ ਹੈ ਪਰ ਦੇਤ ਨ ਹਾਰੈ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਵਿਨਾਸ਼ਨ ਸੋਏ। ਮੂਕ ਉਚਰੈ ਸ਼ਸਤਰ ਖਟ, ਪਿੰਗ ਗਿਰਨ ਚੜ ਜਾਇ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ। ਚਿੰਤਾ ਲਾਹੇ ਹਮਾਰੀ। ਏਕ ਓੰਕਾਰ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸ਼ਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਬਾਣੀ ਕੇ ਮੋਹਿਤ ਸ਼ਬਦ ਅਵਤਾਰ, ਸਾਰੀ ਦੁਨੀਆ ਦੇ ਸਾਂਝੇ ਰਹਿਬਰ, ਦੀਨਾ ਬੰਧੂ ਕਿਰਪਾ ਦੇ ਖਜ਼ਾਨੇ ਅੰਤਰਜਾਮੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਔਰ ਪਵਿੱਤਰ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਾਹਿਬਾਂ ਨੇ ਬੜੀ ਮਹਾਨ ਮਹਾਨ ਦਿਵ ਦ੍ਰਿਸ਼ਟੀ ਕੀਤੀ ਹੈ, ਕਿਰਪਾ ਕੀਤੀ ਹੈ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਵਿਦਾਰਿਓ। ਸੋ ਮਿਹਰ ਦੀ ਨਿਗਾਹ ਕੀਤੀ ਹੈ, ਮਿਹਰ ਦੀ ਨਜ਼ਰ ਕੀਤੀ ਹੈ। ਸਾਨੂੰ ਸਤ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸੋ ਆਓ ਕੁਝ ਕੁ ਸਮਾਂ ਗੁਰ ਇਤਿਹਾਸ, ਗੁਰਮਤਿ ਵਿਚਾਰਾਂ ਦੀ ਸਾਂਝ ਪਾਈਏ। ਆਪਣੇ ਸਮੇਂ ਨੂੰ, ਸਵਾਸਾਂ ਨੂੰ ਸੁਖਾਰਥ ਕਰੀਏ, ਸਫਲਾ ਕਰੀਏ। ਅੱਜ ਬਹੁਤ ਹੀ ਭਾਗਾਂ ਵਾਲਾ, ਕਰਮਾਂ ਵਾਲਾ ਦਿਨ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਹਰਰਾਇ ਸਾਹਿਬ ਸੋ ਉਹਨਾਂ ਦਾ ਅਵਤਾਰ ਦਿਹਾੜਾ ਹੈ। ਸੋ ਮਾਘ ਸੁਦੀ ਤੇਰਸ ਸੋਲਾਂ ਸੌ ਸਤਾਸੀ ਸੰਮਤ ਈਸਵੀ ਦੀ ਗੱਲ ਕਰੀਏ ਤਾਂ ਸੋਲਾਂ ਸੌ ਤੀਹ ਈਸਵੀ। ਸੋ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਹਰਰਾਇ ਸਾਹਿਬ ਜਿਹੜੇ ਸਾਡੇ ਸੱਤਵੇਂ ਗੁਰੂ ਹਨ। ਆਪ ਸੰਗਤਾਂ ਨੂੰ ਪਤਾ ਹੀ ਹੈ ਕਿ ਦਸ ਪਾਤਸ਼ਾਹੀਆਂ ਦੇ ਨਾਮ ਆਪਾਂ ਆਖਰਕਾਰ ਪੜ੍ਹਦੇ ਸੁਣਦੇ ਰਹਿੰਦੇ ਹਾਂ, ਤੇ ਜਿਹੜਾ ਸਿੱਖ ਹੈ, ਸਿੱਖ ਘਰਾਣਾ, ਉਹਨਾਂ ਨੂੰ ਲਾਜ਼ਮੀ ਯਾਦ ਹੋਣੇ ਚਾਹੀਦੇ ਹਨ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ। ਸੋ ਸਾਡੇ ਜਿਹੜੇ ਸੱਤਵੇਂ ਗੁਰੂ ਹੈ ਧੰਨ ਧੰਨ ਸ੍ਰੀ ਗੁਰੂ ਹਰਰਾਇ ਸਾਹਿਬ, ਉਹਨਾਂ ਦਾ ਅੱਜ ਅਵਤਾਰ ਦਿਹਾੜਾ, ਪ੍ਰਕਾਸ਼ ਦਿਹਾੜਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਕੀਰਤਪੁਰ ਸਾਹਿਬ ਹੋਇਆ, ਜਿੱਥੇ ਅੱਜ ਗੁਰਦੁਆਰਾ ਸੀਸ ਮਹਿਲ ਬਣਿਆ ਹੋਇਆ। ਕਾਰ ਸੇਵਾ ਵਾਲੇ ਮਹਾਂਪੁਰਸ਼ ਸ੍ਰੀ ਆਨੰਦਗੜ੍ਹ ਕਿਲ੍ਹਾ ਵਾਲੇ, ਉਹਨਾਂ ਨੇ ਇਹ ਸੇਵਾਵਾਂ ਕਰਾਈਆਂ ਪਿਛਲੇ ਸਮੇਂ ਦੌਰਾਨ, ਔਰ ਸੀਸੇ ਦਾ ਹੀ ਉਹ ਸਾਰਾ ਗੁਰੂ ਘਰ ਬਣਿਆ, ਸੀਸ ਮਹਿਲ ਕਹਿੰਦੇ ਹਨ। ਸੋ ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਹੋਇਆ। ਧੰਨ ਕੁਲ, ਧੰਨ ਪਿਤਾ, ਧੰਨ ਮਾਤਾ। ਉਹ ਕੁਲ ਵੀ ਧੰਨ ਹੋ ਜਾਂਦੀ ਹੈ, ਉਹ ਮਾਤਾ ਪਿਤਾ ਵੀ ਧੰਨ ਹੋ ਜਾਂਦੇ ਹਨ, ਜਿੱਥੇ ਕੋਈ ਅਵਤਾਰੀ ਪੁਰਸ਼ ਪੈਦਾ ਹੁੰਦਾ। ਪਤਾ ਨਹੀਂ ਉਹਨਾਂ ਦੀ ਕਿੰਨੇ ਜਨਮਾਂ ਦੀ ਭਗਤੀ ਹੁੰਦੀ ਹੈ। ਸੋ ਮਹਾਰਾਜ ਜੀ ਦਾ ਜਿਹੜਾ ਅਵਤਾਰ ਹੋਇਆ ਗੁਰਮੁਖ ਪਿਆਰਿਓ, ਬਾਬਾ ਗੁਰਦਿੱਤਾ ਜੀ ਔਰ ਉਹਨਾਂ ਦੇ ਧਰਮ ਸੁਪਤਨੀ ਬੀਬੀ ਅਨੰਤੀ ਜੀ। ਦੋ ਨਾਮ ਆਉਂਦੇ ਆ, ਨਿਹਾਲ ਕੌਰ ਵੀ ਆਉਂਦਾ ਤੇ ਅਨੰਤੀ ਵੀ ਆਉਂਦਾ। ਸੋ ਮਾਤਾ ਅਨੰਤੀ ਦੀ ਕੁੱਖ ਤੋਂ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ। ਬਾਬਾ ਗੁਰਦਿੱਤਾ ਜੀ ਕੌਣ ਸਨ? ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਸੁਪੁੱਤਰ ਸਨ ਬਾਬਾ ਗੁਰਦਿੱਤਾ ਜੀ। ਮਹਾਰਾਜ ਜੀ ਦੇ ਪੰਜ ਪੁੱਤਰ ਹੋਏ ਨੇ। ਬਾਬਾ ਗੁਰਦਿੱਤਾ ਜੀ, ਫਿਰ ਅਟਲ ਰਾਏ ਜੀ, ਬਾਬਾ ਅਨੀ ਰਾਏ ਜੀ, ਬਾਬਾ ਸੂਰਜਮੱਲ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਇਹ ਵੀ ਛੇਵੇਂ ਪਾਤਸ਼ਾਹ ਦੇ ਸੁਪੁੱਤਰ। ਸੋ ਪੰਜ ਪੁੱਤਰ ਤੇ ਇੱਕ ਲੜਕੀ, ਇੱਕ ਬੀਬੀ, ਛੇਵੀਂ ਬੀਬੀ ਬੀਰੋ। ਸੋ ਇਸ ਤਰ੍ਹਾਂ ਸਤਿਗੁਰੂ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਬਾਬੇ ਗੁਰਦਿੱਤੇ ਦਾ ਜਨਮ ਹੋਇਆ। ਗੁਰਦਿੱਤੇ ਦੇ ਗ੍ਰਹਿ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦਾ ਅਵਤਾਰ ਹੋਇਆ। ਬਾਬਾ ਗੁਰਦਿੱਤਾ ਜੀ ਬਹੁਤ ਹੀ ਤਿਆਗ ਤੇ ਵਿਰਾਗ ਦੀ ਮੂਰਤ ਸਨ। ਇਤਿਹਾਸਕਾਰਾਂ ਨੇ ਲਿਖਿਆ, ਦੱਸਿਆ ਜਾਂਦਾ ਹੈ ਕਿ ਬਾਬਾ ਜੀ ਦਾ ਜਿਹੜਾ ਚਿਹਰਾ ਮੋਹਰਾ ਸੀ, ਚਾਲ ਚੱਲਣ ਸੀ, ਉਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨਾਲ ਮਿਲਦਾ ਸੀ। ਆਖੋ ਸਤਨਾਮ। ਤੇ ਸਤਿਗੁਰਾਂ ਦੇ ਜਿਹੜੇ ਸੁਪੁੱਤਰ ਸੀ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਹਨਾਂ ਨੇ ਬਾਬੇ ਗੁਰਦਿੱਤੇ ਨੂੰ ਗੋਦ ਲੈ ਲਿਆ ਸੀ, ਭਾਵ ਆਪਣੇ ਕੋਲ ਰੱਖਿਆ। ਬਹੁਤ ਪਿਆਰ ਨਾਲ ਸਾਹਿਬਜ਼ਾਦੇ ਨੂੰ ਬੜਾ ਪ੍ਰੇਮ ਦਿੰਦੇ ਸੀ ਬਾਬਾ ਸ਼੍ਰੀ ਚੰਦਰ ਜੀ। ਕਿਹਾ ਜਾਂਦਾ ਨਾ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਮਰ ਵਰ ਮੰਗਿਆ ਸੋਈ ਦਿੱਤਾ। ਅਜਮਤਾਂ ਦੇ ਖਜ਼ਾਨੇ ਸਨ ਬਾਬਾ ਗੁਰਦਿੱਤਾ ਜੀ। ਕਿਉਂ ਗੁਰੂ ਸੁਪੁੱਤਰ ਨੇ ਅਜਮਤਾਂ ਆਉਣੀਆਂ, ਸ਼ਕਤੀਆਂ ਆਉਣੀਆਂ, ਕਰਾਮਾਤਾਂ ਆਉਣੀਆਂ ਤਾਂ ਸੁਭਾਵਿਕ ਸਨ ਉਹਨਾਂ ਦੇ ਜੀਵਨ 'ਚ। ਦੱਸਿਆ ਜਾਂਦਾ ਕਿ ਗੁਰੂ ਘਰਾਂ ਦੇ ਤਾਂ ਕੂਕਰਾਂ ਵਿੱਚ ਵੀ ਕਰਾਮਾਤ ਹੈ, ਜੇ ਉਹ ਸਹੀ ਤਰ੍ਹਾਂ ਕੂਕਰ ਬਣਨ ਪੂਰੀ ਤਰ੍ਹਾਂ। ਕੂਕਰਾਂ 'ਚ, ਸੇਵਕਾਂ 'ਚ ਵੀ ਕਰਾਮਾਤ ਆ ਜਾਂਦੀ ਹੈ ਗੁਰਮੁਖ ਪਿਆਰਿਓ।
ਸੋ ਇਸ ਤਰ੍ਹਾਂ ਜਦ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਹੋਈ ਹੈ, ਤੱਤੀ ਤਵੀ ਤੇ ਬੈਠੇ, ਬੜਾ ਉਹਨਾਂ ਜ਼ੁਲਮ ਕੀਤਾ ਤੇ ਪਾਤਸ਼ਾਹ ਜੀ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬਚਨ ਕੀਤਾ, ਦੱਸ ਕੇ ਗਏ ਸੀ ਜਦੋਂ ਗੁਰਤਾ ਗੱਦੀ ਬਖਸ਼ੀ ਨਾ, ਕਹਿੰਦੇ ਅਸੀਂ ਚੱਲੇ ਹਾਂ, ਸਾਨੂੰ ਪਤਾ ਸਰੀਰ ਕਰਕੇ ਵਾਪਸ ਨਹੀਂ ਆਵਾਂਗੇ, ਪਰ ਅਸੀਂ ਸ਼ਾਂਤੀ ਰੱਖਣੀ ਆ, ਵਾਹਿਗੁਰੂ ਦਾ ਭਾਣਾ ਮੰਨਣਾ, ਅਸੀਂ ਸ਼ਾਂਤੀ ਦੀ ਅੱਤ ਕਰ ਦਿਆਂਗੇ, ਇੰਨੀ ਸ਼ਾਂਤੀ ਰੱਖਾਂਗੇ। ਉਹ ਜਾਬਰ ਨੂੰ, ਉਹ ਜ਼ੁਲਮੀ ਨੂੰ ਸ਼ਾਂਤੀ ਦੇ ਨਾਲ ਸਮਝਾਉਣਾ ਚਾਹਾਂਗੇ, ਪਰ ਜੇ ਉਹ ਨਾ ਨਾ ਸਮਝਿਆ, ਫਿਰ ਜਿਹੜੀ ਭਾਸ਼ਾ ਉਹਨੂੰ ਆਉਂਦੀ ਹੈ ਉਹ ਭਾਸ਼ਾ ਵਿੱਚ ਤੁਸੀਂ ਉਹਦਾ ਉੱਤਰ ਦੇਣਾ, ਜਵਾਬ ਦੇਣਾ, ਉਸ ਭਾਸ਼ਾ ਦੇ ਵਿੱਚ ਇਹਨਾਂ ਜ਼ਾਲਮਾਂ ਨੂੰ ਸਮਝਾਉਣਾ ਹੈ। ਆਖੋ ਸਤਨਾਮ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬਚਨ ਕਰਕੇ ਗਏ ਸੀ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਛੇਵਾਂ ਗੁਰੂ ਭਾਰੀ ਗੁਰੂ, ਸਰੀਰ ਕਰਕੇ ਵੀ ਬੜੇ ਸੁਡੌਲ ਸਨ। ਸਰੀਰ ਦਾ ਜਿਹੜਾ ਵਜਨ ਸੀ ਉਹ ਨੌ ਮਣ ਕੱਚਾ ਵਜਨ ਦੱਸਿਆ, ਨੌ ਮਣ ਦਾ ਸਰੀਰ ਸੀ ਸਤਿਗੁਰਾਂ ਦਾ। ਕੱਦ ਕਾਠ ਬੜਾ ਲੰਬਾ, ਇਹ ਨਹੀਂ ਸੀ ਬੋਝਲ ਨਹੀਂ ਸਨ ਮਹਾਰਾਜ ਜੀ, ਬੜੇ ਫਿੱਟ ਫਾਟ ਸਨ। ਸਰੀਰ ਦਾ ਵਜਨ ਇੰਨਾ ਸੀ ਕਿ ਕਈ ਵਾਰੀ ਘੋੜਾ ਥੱਕ ਜਾਂਦਾ ਸੀ ਸਵਾਰੀ ਵਿੱਚ, ਦੋ ਘੋੜੇ ਰੱਖਣੇ ਪੈਂਦੇ ਸੀ। ਆਖੋ ਸਤਨਾਮ। ਜਿੱਥੇ ਇਸ ਤਰ੍ਹਾਂ ਬੜੇ ਬਲੀ ਸਨ, ਬੜੇ ਭਾਰੀ ਸਨ, ਉੱਥੇ ਫਿਰ ਖੁਦ ਗੁਰੂ ਨੇ ਅਜ਼ਮਤਾਂ ਦੇ ਵੀ ਫਿਰ ਬੜੇ ਭਾਰੀ ਨੇ, ਸ਼ਕਤੀਆਂ ਦੇ ਵੀ ਫਿਰ ਬੜੇ ਭਾਰੀ ਨੇ, ਬੜੇ ਯੋਧੇ ਸੂਰਮੇ ਨੇ। ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ। ਸੋਢੀਆਂ ਦੀ ਕੁੱਲ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਤੇ ਬਚਨ ਸੀ ਬਾਬਾ ਬੁੱਢਾ ਸਾਹਿਬ ਦੇ ਕਿ ਇਹੋ ਜਿਹਾ ਪੁੱਤਰ ਘਰ ਵਿੱਚ ਪੈਦਾ ਹੋਵੇਗਾ, ਜਿਵੇਂ ਮੈਂ ਗੰਢਾ ਭੰਨਿਆ ਨਾ ਹਥੇਲੀ ਤੇ ਧਰ ਕੇ, ਕਹਿੰਦੇ ਇਸ ਤਰ੍ਹਾਂ ਜ਼ਾਲਮਾਂ ਦੇ ਸਿਰ ਭੰਨਿਆ ਕਰੇਗਾ, ਇਸ ਤਰ੍ਹਾਂ ਦਾ ਪੁੱਤਰ ਤੁਹਾਡੇ ਘਰ ਵਿੱਚ ਪੈਦਾ ਹੋਣਾ।
ਤੇ ਬਿਲਕੁਲ ਇਸੇ ਤਰ੍ਹਾਂ ਹੀ ਸੀ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੋ ਤਲਵਾਰਾਂ ਪਹਿਨ ਕੇ ਫਿਰ ਸਾਧ ਸੰਗਤ ਜੀ ਗੁਰਤਾ ਗੱਦੀ ਤੇ ਬੈਠੇ। ਸੋ ਪਾਤਸ਼ਾਹ ਜੀ ਨੂੰ ਕਹਿ ਕੇ ਗਏ ਸੀ ਕਿ ਜਿਹੜੀ ਭਾਸ਼ਾ 'ਚ ਜ਼ਾਲਮ ਸਰਕਾਰ ਸਮਝੇ ਉਸੇ ਭਾਸ਼ਾ 'ਚ ਇਹਨੂੰ ਜਵਾਬ ਦੇਣਾ। ਫਿਰ ਮਹਾਰਾਜ ਨੇ ਵੇਖੋ ਆਪਣੀ ਫੌਜ ਦੀ ਤਿਆਰੀ ਕਰ ਦਿੱਤੀ, ਸ਼ਸਤਰਾਂ ਦੀ ਸਿਖਲਾਈ ਦਿੱਤੀ। ਸਾਧ ਸੰਗਤ ਜੀ, ਉਹ ਲੋਕ ਸਨ ਜਿਹੜੇ ਕਹਿੰਦੇ ਸੀ ਚਿੜੀ ਉੱਡੇ ਤੇ ਹਮ ਡਰ ਜਾਏ ਹੈ, ਦੁਸ਼ਮਣ ਸਿਉ ਕੈਸੇ ਲੜ ਪਾਏ ਹੈ। ਕਹਿੰਦੇ ਚਿੜੀ ਉੱਡਦੀ ਹੈ ਤੇ ਅਸੀਂ ਡਰ ਜਾਂਦੇ ਹਾਂ ਵੀ ਕੀ ਹੋ ਗਿਆ, ਤੇ ਦੁਸ਼ਮਣਾਂ ਨਾਲ ਕੀ ਲੜਾਂਗੇ। ਨੰਗੀ ਕਰਦ ਕਬੂ ਨਹੀਂ ਪਕੜੀ, ਹਮ ਤੋਂ ਤੋਲਣ ਜਾਣੈ ਤਕੜੀ। ਕਹਿੰਦੇ ਅਸੀਂ ਬਾਣੀਏ ਵਕੀਲ ਹਾਂ, ਅਸੀਂ ਤੇ ਤੱਕੜੀ ਦੇ ਸਮਾਨ ਤੋਲਣ ਜਾਣਦੇ ਹਾਂ, ਕਦੇ ਨੰਗੀ ਕਰਦ ਨਹੀਂ ਪਕੜੀ, ਜੇ ਪਕੜੀਏ ਤਾਂ ਡਰ ਆਉਂਦਾ। ਥੋੜਾ ਜਿਹਾ ਖੂਨ ਦੇਖਦੇ ਸੀ ਤਾਂ ਡਰਨ ਲੱਗ ਜਾਂਦੇ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਿਲ ਬਣਾਉਣ ਵਾਸਤੇ ਆਪਣੇ ਸਿੱਖਾਂ ਦਾ ਤੇ ਸ਼ਿਕਾਰ ਦੀ ਸ਼ੁਰੂਆਤ ਕਰ ਦਿੱਤੀ। ਰੋਜ਼ ਕਹਿੰਦੇ ਸ਼ਿਕਾਰ ਖੇਡਣ ਚੱਲਿਆ ਕਰੀਏ, ਨਾਲੇ ਪਸ਼ੂ ਪੰਛੀ ਜਾਨਵਰਾਂ ਦਾ ਉਧਾਰ, ਤੇ ਨਾਲੇ ਤੁਸੀਂ ਖੂਨ ਦੇਖ ਕੇ ਡਰ ਜਾਂਦੇ ਹੋ, ਤੁਹਾਡਾ ਡਰ ਚੱਕਿਆ ਜਾਣਾ। ਇਹ ਵੀ ਬੜਾ ਵੱਡਾ ਰਾਜ ਸੀ ਸਾਧ ਸੰਗਤ ਜੀ ਸ਼ਿਕਾਰ ਖੇਡਣ ਦਾ। ਛੇਵੇਂ ਪਾਤਸ਼ਾਹ ਮਹਾਰਾਜ ਆਪਣੀ ਫੌਜ ਨੂੰ ਸਿੱਖਾਂ ਨੂੰ ਨਾਲ ਲੈ ਕੇ ਜਾਇਆ ਕਰਨ ਸ਼ਿਕਾਰ ਖੇਡਣ, ਘੋੜਸਵਾਰੀ, ਸ਼ਸਤਰ ਵਿੱਦਿਆ, ਫਿਰ ਧਾਰਮਿਕ ਗ੍ਰੰਥਾਂ ਦਾ ਅਭਿਆਸ, ਇਸ ਤਰ੍ਹਾਂ ਦਾ ਕਾਰਜ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਸ਼ੁਰੂਆਤ ਕੀਤੀ ਹੈ। ਤੇ ਨਾਲ ਨਾਲ ਫਿਰ ਗ੍ਰਸਤੀ ਧਰਮ ਵੀ ਆਪਣਾ ਨਿਭਾਉਣਾ। ਪੰਜ ਪੁੱਤਰ, ਛੇਵੀਂ ਬੀਬੀ ਵੀਰੋ, ਉਹਨਾਂ ਵਿੱਚੋਂ ਧੰਨ ਧੰਨ ਬਾਬਾ ਗੁਰਦਿੱਤਾ ਜੀ, ਤੇ ਉਹਨਾਂ ਦੇ ਗ੍ਰਹਿ ਵਿਖੇ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦਾ ਅਵਤਾਰ ਹੋਇਆ। ਸਾਧ ਸੰਗਤ ਜੀ, ਇਸ ਤਰ੍ਹਾਂ ਉਦੋਂ ਪਹਿਲਾਂ ਕਿਉਂ ਦੋ ਭਰਾ ਸਨ ਸੱਤਵੇਂ ਪਾਤਸ਼ਾਹ, ਵੱਡਾ ਸੀ ਧੀਰਮੱਲ, ਧੀਰਮੱਲ ਸੋਢੀ। ਸਾਧ ਸੰਗਤ ਜੀ, ਪਹਿਲਾਂ ਧੀਰਮੱਲ ਦਾ ਜਨਮ ਹੋਇਆ। ਉਸ ਦਿਨ ਛੇਵੇਂ ਪਾਤਸ਼ਾਹ ਨੇ ਜਦੋਂ ਧੀਰਮੱਲ ਨੂੰ ਚੁੱਕਿਆ ਪੋਤਰਾ, ਤੇ ਮਹਾਰਾਜ ਮੁਸਕਰਾ ਪਏ। ਕਿਉਂ? ਮੁਸਕਰਾਉਣ ਦੇ ਵਿੱਚ ਵੀ ਕਈ ਕਈ ਕਿਸ ਪ੍ਰਕਾਰ ਮੁਸਕਰਾਉਂਦੇ ਨੇ, ਹੱਸਦੇ ਨੇ।
ਉਹਦੇ ਵਿੱਚ ਵੀ ਫਰਕ ਹੁੰਦਾ। ਕਈ ਐ ਨਹੀਂ ਹੱਸਦੇ ਵੀ ਇਹਨੂੰ ਮਿਲਦਾ ਨਹੀਂ ਸੀ, ਆ ਫੇਰ ਇੱਥੇ ਮੂਹਰੇ ਫੇਰ ਆ ਗਿਆ, ਆ ਬੈਠਾ। ਕਈ ਵਾਰੀ ਐ ਵੀ ਹੱਸ ਪੈਂਦੇ। ਕਈ ਵਾਰੀ ਇਹ ਹੁੰਦਾ ਵੀ ਕੋਈ ਸਾਨੂੰ ਮਿਲੇ ਤੇ ਖੁਸ਼ੀ ਹੁੰਦੀ ਹੈ, ਉਹ ਵੀ ਮੁਸਕਰਾਉਣਾ ਹੁੰਦਾ। ਇਸ ਤਰ੍ਹਾਂ ਅੱਜ ਛੇਵੇਂ ਪਾਤਸ਼ਾਹ ਜਦੋਂ ਮੁਸਕਰਾਏ ਨਾ ਉਸ ਤਰ੍ਹਾਂ, ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਕੀ ਗੱਲ, ਬੱਚੇ ਨੂੰ ਵੇਖ ਕੇ, ਪੋਥੇ ਨੂੰ ਵੇਖ ਕੇ ਇਦਾਂ ਮੁਸਕਰਾਏ ਹੋ ਵੀ ਕਿੱਧਰੋਂ ਮੱਥੇ ਲੱਗ ਗਿਆ, ਇਸ ਤਰ੍ਹਾਂ ਦਾ ਮੁਸਕਰਾਉਣਾ ਤੁਹਾਡਾ ਕੀ ਗੱਲ ਹੈ? ਮਹਾਰਾਜ ਹੱਸ ਕੇ ਕਹਿੰਦੇ, ਇਹ ਤਾਂ ਐਉਂ ਲੱਗਦਾ ਜਿਵੇਂ ਤਾਇਆ ਜੀ ਆ ਗਏ ਹੁੰਦੇ। ਮਹਾਰਾਜ ਜੀ ਦੇ ਤਾਇਆ ਜੀ ਕੌਣ ਸਨ? ਸਾਧ ਸੰਗਤ ਜੀ, ਤੁਸੀਂ ਰੋਜ਼ ਸੁਣਦੇ ਹੋ ਪ੍ਰਿਥੀ ਚੰਦ। ਕਹਿੰਦੇ ਲੱਗਦਾ ਪ੍ਰਿਥੀ ਚੰਦ ਆ ਗਿਆ, ਕਿਉਂ ਪ੍ਰਿਥੀ ਚੰਦ ਨੇ ਬਹੁਤ ਈਰਖਾ ਕੀਤੀ ਸੀ ਪੰਜਵੇਂ ਪਾਤਸ਼ਾਹ ਨਾਲ। ਕਹਿੰਦੇ ਲੱਗਦਾ ਤਾਇਆ ਜੀ ਭੇਸ ਬਦਲ ਕੇ ਆ ਗਏ, ਹੁਣ ਇੱਧਰ ਨੂੰ ਆ ਗਏ ਨਾ ਅੱਗੇ ਗੁਰਦਿੱਤੇ ਦੇ ਗ੍ਰਹਿ ਆ ਗਏ। ਤੇ ਮਹਾਰਾਜ ਕਹਿੰਦੇ ਇਹਦਾ ਨਾਮ ਧੀਰਮਲ ਰੱਖੀਏ, ਕਿਉਂਕਿ ਇਹਨੂੰ ਕੁਝ ਨਾ ਕੁਝ ਸ਼ਾਂਤੀ ਆ ਜੇ, ਧੀਰਜ ਆ ਜੇ, ਤਾਂ ਇਹਦਾ ਨਾਮ ਧੀਰਮਲ ਰੱਖਿਆ ਸੀ ਛੇਵੇਂ ਪਾਤਸ਼ਾਹ ਨੇ। ਕਹਿੰਦੇ ਇਹਦਾ ਉਹੀ ਆ ਗਿਆ ਪ੍ਰਿਥੀ ਚੰਦ। ਮਹਾਰਾਜ ਨੇ ਮਸਤਕ ਪੜ੍ਹ ਲਿਆ, ਵੇਖ ਲਿਆ, ਕਹਿੰਦੇ ਖਬਰ ਹੈ ਇਹਨੂੰ ਧੀਰਜ ਆ ਜੇ, ਇਹਦਾ ਨਾਮ ਹੀ ਧੀਰਮਲ ਰੱਖ ਦਿੰਦੇ ਆ। ਤਾਂ ਉਹਦਾ ਨਾਮ ਫਿਰ ਧੀਰਮਲ ਪਿਆ ਵੱਡੇ ਦਾ। ਹੁਣ ਛੋਟੇ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ, ਚਾਰ ਕੁ ਸਾਲ ਦਾ ਫਰਕ ਹੈ, ਚਾਰ ਸਾਲ ਬਾਅਦ ਸੱਤਵੇਂ ਪਾਤਸ਼ਾਹ ਦਾ ਅਵਤਾਰ ਹੋਇਆ ਇਸੇ ਗ੍ਰਹਿ 'ਚ। ਜਦੋਂ ਸੱਤਵੇਂ ਪਾਤਸ਼ਾਹ ਨੂੰ ਤੱਕਿਆ ਮਹਾਰਾਜ ਜੀ ਨੇ, ਗੋਦ ਵਿੱਚ ਲਿਆ ਤੇ ਪਾਤਸ਼ਾਹ ਜੀ ਨੇ ਬਚਨ ਕੀਤਾ, ਕਹਿੰਦੇ ਸਿੱਖੋ ਇਹ ਆ ਗਏ ਨੇ ਖੁਦ ਖੁਦਾ, ਇਹ ਤਾਂ ਹਰੀ ਰਾਏ ਆ ਗਏ ਨਾ ਆਪ ਹੀ। ਆਖੋ ਸਤਨਾਮ। ਮਹਾਰਾਜ ਨੂੰ ਪਤਾ ਲੱਗ ਗਿਆ, ਕਹਿੰਦੇ ਤਾਂ ਆਪ ਹੀ ਆ ਗਏ ਨੇ, ਇਹਨਾਂ ਦਾ ਨਾਮ ਰੱਖੋ ਹਰ ਰਾਏ। ਪਾਤਸ਼ਾਹ ਜੀ ਨੇ ਆਪ ਹੀ ਨਾਮਕਰਨ ਕੀਤਾ, ਹਰ ਰਾਏ ਸਾਹਿਬ ਰੱਖਿਆ ਗਿਆ। ਕਿਉਂ ਆਪਾਂ ਤਾਂ ਗੁਰੂ ਪਦ ਲਾ ਕੇ ਬੋਲਾਂਗੇ, ਸ੍ਰੀ ਗੁਰੂ ਹਰ ਰਾਏ ਸਾਹਿਬ ਨਾਮ ਰੱਖਿਆ। ਸਾਧ ਸੰਗਤ ਜੀ, ਇਸ ਤਰ੍ਹਾਂ ਜੀਵਨ ਬਤੀਤ ਹੁੰਦਾ ਗਿਆ, ਸਮਾਂ ਲੰਘਦਾ ਗਿਆ ਤੇ ਸਾਧ ਸੰਗਤ ਜੀ ਹੁਣ ਫੌਜਾਂ ਮਹਾਰਾਜ ਜੀ ਨੇ ਤਿਆਰ ਕੀਤੀਆਂ ਸੀ, ਰੋਜ਼ ਸ਼ਿਕਾਰ ਤੇ ਜਾਂਦੇ ਸੀ। ਅੱਜ ਬਾਬਾ ਗੁਰਦਿੱਤਾ ਜੀ ਕੁਝ ਕੁ ਸਿੱਖਾਂ ਨੂੰ ਨਾਲ ਲੈ ਕੇ ਸ਼ਿਕਾਰ ਤੇ ਚਲੇ ਗਏ।
ਜਦੋਂ ਜੰਗਲ ਦੇ ਵਿੱਚ ਗਏ, ਘਣੇ ਜੰਗਲ 'ਚ, ਤੇ ਮੂੰਹ ਹਨੇਰਾ ਜਿਹਾ ਸੀ ਸਾਧ ਸੰਗਤ ਜੀ, ਪਤਾ ਨਹੀਂ ਲੱਗਿਆ, ਦੂਰ ਇੱਕ ਗਊ ਖੜੀ ਸੀ ਤੇ ਇਹਦੀ ਫੌਜ ਦੇ ਇੱਕ ਸਿੱਖ ਨੇ ਸਾਧ ਸੰਗਤ ਜੀ ਗੋਲੀ ਚਲਾ ਦਿੱਤੀ ਤੇ ਉਹ ਗਊ ਜਿਹੜੀ ਸੀ ਉਹ ਥਾਂ ਤੇ ਮਰ ਗਈ। ਆਖੋ ਸਤਨਾਮ। ਜਦੋਂ ਗਊ ਥਾਂ ਤੇ ਮਰ ਗਈ ਤੇ ਉਹ ਜਿੰਨੇ ਕੋਈ ਮੁਹੱਲੇ ਗਲੀ ਦੇ ਲੋਕ ਸਨ ਉਹ ਸਾਰੇ ਭਾਈ ਇਕੱਠੇ ਹੋ ਗਏ, ਕਿਉਂ ਹਿੰਦੂ ਤਬਕਾ ਸੀ ਸਾਰਾ। ਉਹ ਕਹਿੰਦੇ ਸਾਡੀ ਗਊ ਨੂੰ ਅਸੀਂ ਮਾਂ ਕਹਿੰਦੇ, ਸਾਡੀ ਤਾਂ ਮਾਂ ਮਾਰ ਦਿੱਤੀ। ਉਹ ਜਿਹਦੀ ਗਊ ਸੀ ਉਹ ਖੜਾ ਹੋ ਗਿਆ, ਉਹ ਕਹਿੰਦਾ ਮੇਰੀ ਗਊ ਜਿੰਦਾ ਕਰੋ, ਮੈਨੂੰ ਇਹੀ ਗਊ ਚਾਹੀਦੀ ਹੈ। ਬਾਬਾ ਗੁਰਦਿੱਤਾ ਜੀ ਕਹਿੰਦੇ ਉਹ ਮਾਇਆ ਲੈ ਲਓ, ਖਜ਼ਾਨਾ ਲੈ ਲਓ, ਗਊਆਂ ਇਹੋ ਜਿਹੀਆਂ ਦੋ ਦਿਨ ਖਰੀਦ ਲਿਓ, ਸਾਨੂੰ ਪੈਸੇ ਦੱਸੋ ਕਿੰਨੇ ਦੇਈਏ। ਕਹਿੰਦੇ ਨਾ, ਪੈਸੇ ਨਹੀਂ ਲੈਣੇ, ਅਸੀਂ ਇਹੀ ਗਊ ਲੈਣੀ ਹੈ। ਸਾਡੀ ਸਾਡੇ ਧਰਮ ਦੇ ਤੇ ਸਾਡੇ ਦਿਲ ਨੂੰ ਠੇਸ ਲੱਗੀ ਵੀ ਸਾਡੀ ਗਊ ਮਾਰ ਦਿੱਤੀ, ਸਾਡੀ ਤਾਂ ਮਾਂ ਮਾਰਤੀ, ਕਈ ਕਹਿੰਦੇ ਆ ਨਾ। ਤੇ ਸਾਧ ਸੰਗਤ ਜੀ, ਪਰ ਸਿੱਖ ਧਰਮ ਦੇ ਵਿੱਚ ਗਊ ਜਿਹੜੀ ਹੈ, ਨਾ ਮਾਸੀ ਨਾ ਮਾਂ, ਇਹ ਕੁਝ ਨਹੀਂ ਲੱਗਦੀ। ਮਹਾਰਾਜ ਨੇ ਤਾਂ ਲਿਖ ਦਿੱਤਾ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਕਹਿੰਦੇ ਭਾਈ ਜਿਹੜੀ ਗਊ ਹੈ ਧੇਨ ਦੁੱਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ। ਕਹਿੰਦੇ ਜਿੰਨਾ ਚਿਰ ਤਾਂ ਦੁੱਧ ਦਿੰਦੀ ਹੈ ਓਨਾ ਚਿਰ ਇਹ ਕੰਮ ਦੀ ਹੈ, ਜਦੋਂ ਦੁੱਧ ਨਹੀਂ ਦਿੰਦੀ ਫਿਰ ਇਹ ਧੇਨ ਦੁੱਧੈ ਤੇ ਬਾਹਰੀ, ਧੇਨ ਕਹਿੰਦੇ ਗਊ ਨੂੰ, ਤੇ ਦੁੱਧੈ ਤੇ ਬਾਹਰੀ ਬਾਹਰ ਹੋ ਗਈ, ਜਦੋਂ ਦੁੱਧ ਦੇਣੋਂ ਹਟ ਗਈ ਤੇ ਫਿਰ ਕੁਝ ਨਹੀਂ ਲੱਗਦੀ ਇਹ। ਆਖੋ ਸਤਨਾਮ। ਜਿੰਨਾ ਚਿਰ ਦੁੱਧ ਦਿੰਦੀ ਹੈ ਓਨਾ ਚਿਰ ਇਹਦੀ ਪੂਜਾ ਠੀਕ ਹੈ, ਉਦੋਂ ਬਾਅਦ ਇਹ ਕੁਝ ਨਹੀਂ ਲੱਗਦੀ ਸਿੱਖਾਂ ਦੀ। ਸਾਧ ਸੰਗਤ ਜੀ, ਹਿੰਦੂ ਤਬਕਾ ਬੜਾ ਇਸ ਗੱਲ ਨੂੰ ਮੰਨਦਾ ਹੈ ਕਿ ਇਹ ਸਾਡੀ ਮਾਂ ਹੈ। ਤੇ ਸਾਧ ਸੰਗਤ ਜੀ ਇਸ ਤਰ੍ਹਾਂ ਉਹ ਕਹਿੰਦੇ ਸਾਡੇ ਤਾਂ ਧਰਮ ਨੂੰ ਠੇਸ ਲੱਗੀ ਤੇ ਸਾਡੀ ਗਊ ਜਿੰਦਾ ਕਰੋ। ਹੁਣ ਬਾਬਾ ਗੁਰਦਿੱਤਾ ਜੀ ਅਜ਼ਮਤਾਂ ਦੇ ਖਜ਼ਾਨੇ ਸਨ ਸ਼ਕਤੀਆਂ ਦੇ, ਕਿਉਂ ਗੁਰੂ ਸਪੁੱਤਰ ਨੇ। ਉਸ ਵੇਲੇ ਸਾਧ ਸੰਗਤ ਜੀ ਜਦੋਂ ਉਹਨਾਂ ਨੇ ਬੜੀ ਜਿਰਿਆ ਕੀਤੀ, ਇਉਂ ਹੋ ਗਿਆ ਮਾਹੌਲ ਜਿਵੇਂ ਜੰਗ ਹੋਵੇਗਾ। ਬਾਬਾ ਗੁਰਦਿੱਤਾ ਜੀ ਕਹਿੰਦੇ ਗਊ ਪਿੱਛੇ ਕਾਹਦੀ ਜੰਗ ਕਰਨੀ ਹੈ, ਇਤਿਹਾਸ ਵਿੱਚ ਕੀ ਲਿਖਿਆ ਜਾਣਾ। ਕਹਿੰਦੇ ਹੋਵੇ ਨਾ ਤਾਂ ਹੋਵੇ, ਇਹਨਾਂ ਦੀ ਗਊ ਜਿੰਦਾ ਕਰ ਦਈਏ। ਤਾਂ ਸਾਧ ਸੰਗਤ ਜੀ ਉੱਥੇ ਫਿਰ ਪਾਤਸ਼ਾਹ ਜੀ ਨੇ ਅਜ਼ਮਤ ਵਰਤਾਈ ਤੇ ਗੁਰਮੁਖ ਪਿਆਰਿਓ ਬਾਬਾ ਗੁਰਦਿੱਤਾ ਜੀ ਨੇ ਉਹ ਗਊ ਜਿਹੜੀ ਸੀ ਉਹ ਜਿੰਦਾ ਕਰ ਦਿੱਤੀ। ਆਖੋ ਸਤਨਾਮ। ਉਹ ਗਊ ਜਿੰਦਾ ਹੋਈ।
ਉਹ ਖੁਸ਼ੀ-ਖੁਸ਼ੀ ਦੇ ਨਾਲ ਆਪਣੇ ਗ੍ਰਹਿ ਗਏ ਸਾਰੇ। ਤੇ ਸਾਧ ਸੰਗਤ ਜੀ, ਜਦੋਂ ਧੰਨ ਧੰਨ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਆਪਣੇ ਘਰ ਪਹੁੰਚੇ ਆ, ਤੇ ਉਦੋਂ ਜਿਹੜੇ ਸਿੱਖ ਸਨ ਨਾਲ, ਉਹਨਾਂ ਨੇ ਬੜੇ ਫਕਰ ਦੇ ਨਾਲ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੱਸਣਾ ਕੀਤਾ ਕਿ ਅੱਜ ਜੀ ਸਾਹਿਬਜ਼ਾਦੇ ਨੇ ਗਊ ਜਿੰਦਾ ਕਰ ਦਿੱਤੀ। ਕਹਿੰਦੇ ਆ ਨਾਲ ਦੇ ਸਿੱਖ ਤੋਂ ਗੋਲੀ ਚੱਲ ਗਈ ਭੁਲੇਖੇ 'ਚ, ਮੂੰਹ ਹਨੇਰਾ ਸੀ, ਪਤਾ ਨਹੀਂ ਲੱਗਿਆ, ਸੋਚਿਆ ਵੀ ਕੋਈ ਜਾਨਵਰ, ਕੋਈ ਸ਼ੇਰ ਨਾ ਹੋਵੇ ਜਾਂ ਕੋਈ ਹੋਰ ਜਾਨਵਰ ਖਤਰਨਾਕ ਨਾ ਹੋਵੇ। ਭੁਲੇਖੇ 'ਚ ਗੋਲੀ ਵੱਜ ਗਈ ਤੇ ਉਹ ਲੋਕ ਜੰਗ ਦੀ ਤਰ੍ਹਾਂ ਆ ਗਏ ਵੀ ਜੰਗ ਕਰਾਂਗੇ ਨਹੀਂ ਤਾਂ। ਤੇ ਉਸ ਵੇਲੇ ਬਾਬਾ ਗੁਰਦਿੱਤਾ ਜੀ ਨੇ ਅਜ਼ਮਤ ਵਰਤਾ ਦਿੱਤੀ ਤੇ ਗਊ ਇਹਨਾਂ ਦੀ ਜਿੰਦਾ ਕਰਤੀ। ਕਹਿੰਦੇ ਅੱਛਾ, ਛੇਵੇਂ।